ਗੁਰੂ ਨਾਨਕ ਦੇਵ ਹਸਪਤਾਲ ਅੰਮ੍ਰਿਤਸਰ ਦੇ ਦਿਲ ਦੇ ਰੋਗਾਂ ਦੇ ਵਿਭਾਗ ਨੇ ਇੱਕ 13 ਸਾਲਾਂ ਬੱਚੀ ਦੇ ਦਿਲ ਦੀ ਅਤੀ ਦੁਰਲੱਭ ਮੰਨੀ ਜਾਂਦੀ ਘਾਤਕ ਬਿਮਾਰੀ ਦੀ ਸਫਲ ਸਰਜਰੀ ਕਰਕੇ ਨਾ ਸਿਰਫ ਪੰਜਾਬ ਜਾਂ ਭਾਰਤ ਬਲਕਿ ਪੂਰੇ ਵਿਸ਼ਵ ਵਿੱਚ ਅੰਮ੍ਰਿਤਸਰ ਦਾ ਨਾਮ ਉੱਚਾ ਕੀਤਾ ਹੈ। ਇਹ ਇਤਿਹਾਸ ਰਚਣ ਵਾਲੇ ਕਾਰਡੀਓਲੋਜਿਸਟ ਡਾਕਟਰ ਪਰਮਿੰਦਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਾਣਕਾਰੀ ਸਾਂਝੀ ਕੀਤੀ।
ਨਾਨਕ ਦੇਵ ਹਸਪਤਾਲ ਅੰਮ੍ਰਿਤਸਰ ਵਿਖੇ ਐਜ਼ ਏ ਸਹਾਇਕ ਪ੍ਰੋਫੈਸਰ ਕਾਰਡੀਓਲੋਜੀ ਵਿਭਾਗ ਵਿੱਚ ਪਿਛਲੇ 3 ਸਾਲਾਂ ਤੋਂ ਕੰਮ ਕਰ ਰਿਹਾ। ਇਹ ਸਾਡੀ ਪੂਰੀ ਕਾਰਡੀਓਲੋਜੀ ਵਿਭਾਗ ਦੀ ਟੀਮ ਹੈ। ਅੱਜ ਜਿਸ ਸੰਦਰਭ ਦੇ ਵਿੱਚ ਅਸੀਂ ਸਾਰੇ ਇੱਥੇ ਇਕੱਠੇ ਇਕੱਤਰ ਹੋਏ ਹਾਂ, ਉਹ ਇੱਕ ਬੜੀ ਰੇਅਰ ਤੇ ਦੁਰਲੱਭ, ਅਤੀ ਦੁਰਲੱਭ ਬਿਮਾਰੀ ਬਾਰੇ ਅਸੀਂ ਕੁਝ ਚਾਨਣਾ ਪਾਉਣਾ ਚਾਹੁੰਦੇ ਹਾਂ। ਇੱਕ ਨਵੀਂ ਟੈਕਨੀਕ ਆਂਦੀ ਹੈ ਜਿਸ ਨੂੰ ਅਸੀਂ ਪਰਕੂਟੇਨੀਅਸ ਟੈਕਨੀਕ ਕਹਿੰਦੇ ਹਾਂ। ਉਸ ਦੇ ਵਿੱਚ ਕੀ ਕੀਤਾ ਜਾਂਦਾ ਹੈ ਕਿ ਪੈਰ ਦੇ ਰਸਤੇ ਦੇ ਵਿੱਚ ਜਾ ਕੇ ਫਲੋਰੋਸਕੋਪੀ ਦੀ ਮਦਦ ਦੇ ਨਾਲ ਅਸੀਂ ਇਹਨਾਂ ਦੋਨਾਂ ਕਮਿਊਨੀਕੇਸ਼ਨਸ ਦੇ ਵਿੱਚ ਆਪਸ ਦਾ ਕਨੈਕਸ਼ਨ ਨੂੰ ਇੱਕ ਡਿਵਾਈਸ ਲਗਾ ਕੇ, ਜਿਸ ਤਰ੍ਹਾਂ ਅਸੀਂ ਨਾ ਨੀਲੇ ਪੈਣ ਵਾਲੇ ਛੇਦ ASD, VSD, PDA 'ਚ ਡਿਵਾਈਸ ਲਗਾਉਂਦੇ ਹਾਂ, ਉਹ ਡਿਵਾਈਸ ਲਗਾ ਕੇ ਇਸ ਨੂੰ ਬੰਦ ਕਰ ਦਿੱਤਾ ਜਾਂਦਾ ਹੈ। ਤਾਂ ਜੇ ਅਸੀਂ ਇਸ ਨੂੰ ਦੇਖਿਆ ਜਾਵੇ ਤਾਂ ਲਗਭਗ ਇਸ ਤਰੀਕੇ ਦੇ ਨਾਲ ਪੂਰੇ ਵਿਸ਼ਵ ਦੇ ਵਿੱਚ ਵੱਧ ਤੋਂ ਵੱਧ 20 ਤੋਂ 25 ਕੇਸਸ ਹੀ ਐਸੇ ਹਨ ਜੋ ਕਿ ਇਸ ਤਰੀਕੇ ਦੇ ਨਾਲ ਪਰਕੂਟੇਨੀਅਸ ਵਿਧੀ ਦੇ ਨਾਲ ਜਿਨ੍ਹਾਂ ਦਾ ਇਲਾਜ ਕੀਤਾ ਗਿਆ ਹੈ। ਭਾਰਤ ਦੇ ਵਿੱਚ ਆਲ ਇੰਡੀਆ ਇੰਸਟੀਚਿਊਟ ਦੁਆਰਾ ਵੀ ਇੱਕ ਕੇਸ ਰਿਪੋਰਟ ਹੈ, PGI Chandigarh ਦੁਆਰਾ ਵੀ ਇੱਕ ਕੇਸ ਰਿਪੋਰਟ ਹੈ, ਕਿੰਗ ਜਾਰਜ ਮੈਡੀਕਲ ਯੂਨੀਵਰਸਿਟੀ ਲਖਨਊ ਦੁਆਰਾ ਦੋ ਕੇਸ ਰਿਪੋਰਟ ਹਨ।
ਹਾਂਜੀ, ਬਹੁਤ ਵਧੀਆ ਹੋਇਆ ਇਲਾਜ ਇੱਥੇ। ਅਸੀਂ ਬੁੱਢੇ ਥੇਹ ਤੋਂ ਆਏ ਜੋ। ਦਿੱਕਤ ਇਹ ਹੀ ਸਾਹ ਚੜ੍ਹਦਾ ਸੀ, ਲੱਤਾਂ ਪੀੜ ਹੁੰਦੀਆਂ ਸੀ, ਸਿਰ ਬੜਾ ਦਰਦ ਕਰਦਾ ਸੀ। ਸਾਡਾ ਕੋਈ ਪੈਸਾ ਨਹੀਂ ਲੱਗਾ।